ਤੇ ਲੋ ਬਾਬਿਓ, ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਕਬੂਤਰ ਦੀ ਪਛਾਣ ਕਿੱਦਾਂ ਹੁੰਦੀ। ਗਿਰੀਆਂ ਜਿਹੜੀਆਂ ਆਪਾਂ ਪਾਉਂਦੇ ਨਾ ਗਿਣ ਕੇ, ਸਾਈਜ਼ਦਾਰ ਗਿਣੀਆਂ ਪਾਉਣ ਲੱਗ ਪਿਆ ਕਰੋ, ਵੀ ਐਦਾਂ ਦੇ ਸਾਈਜ਼ ਦੀਆਂ, ਥੱਲੇ ਥੱਲੇ ਨੀਵੇਂ ਨੀਵੇਂ ਜਿਹੇ ਦੌੜਦੇ, ਬਾਹਲੇ ਉੱਚੇ ਨਹੀਂ ਜਾਂਦੇ ਕਬੂਤਰ ਇਹ ਵਾਲੇ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਾ, ਅੱਜ ਦੀ ਵੀਡੀਓ ਕਰਦੇ ਸ਼ੁਰੂ। ਤੇ ਆਪਾਂ ਛੱਡਣੀ ਆ ਪਰਸੋਂ ਨੂੰ ਬਾਜੀ। ਤੇ ਬਦਾਮ ਲਏ ਕੱਟ, ਦਸ ਦਸ ਗਿਰੀਆਂ ਲੱਗਾ ਪਾਉਣ, ਪਰਸੋਂ ਨੂੰ ਛੱਡਣੇ ਆ, ਮਤਲਬ ਅੱਜ ਦਸ ਦਸ ਗਿਰੀਆਂ ਪਾਤੀਆਂ ਇਹਨਾਂ ਨੂੰ ਆਪਾਂ। ਲਓ ਛੱਡੀਏ, ਕਿਹੜੇ ਕਿਹੜੇ ਛੱਡਣੇ ਆ ਤੇ ਕਿਹੜੇ ਕਿਹੜੇ ਨਹੀਂ। ਕਹਿੰਦੇ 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 ਚੋਬਰ ਦਾ ਨਾਂ ਆ ਗਿਆ, ਕਹਿੰਦੇ ਆਇਆ ਵੀ ਸ਼ੇਰਾ ਚੱਲਾ ਬਈ, ਕੱਲ ਨੂੰ ਸ਼ੇਰ ਬੱਬਰ ਖਾਲੀ ਆ ਤੇ ਇਹਨੂੰ ਛੱਡਦੇ ਆ ਨਾ ਮੋਟੇ ਨੂੰ। ਇਹ ਆਪਣਾ ਮੋਟਾ, ਇਹ ਜਾਊ ਬਾਜੀ ਤੇ। ਹੁਣ ਦੇਖਦੇ ਆ ਕੀ ਕਰਦਾ। ਠੰਡਾ ਮੌਸਮ ਆ, ਇਹਨੇ ਇਹਨੇ ਨਾਪ ਦੇਣੀ ਬਾਜੀ, ਬਾਕੀ ਰੱਬ ਰਾਖਾ। ਦੂਸਰ ਨੂੰ ਚੜ੍ਹ ਵੀ ਜਾਊਗਾ ਢਾਂਗੀ ਹਨਾ, ਇਸ ਕਰਕੇ ਇਹਨੂੰ ਛੱਡਣਾ ਆਪਾਂ। ਵੀਰ ਆਹ ਪਾਊਡਰ ਆ, ਕਬੂਤਰ ਦੇ ਪਾ ਕੇ ਉਹਨੂੰ ਪਰ ਨਹੀਂ ਮਾਰਨ ਦੇਣੇ, ਵੀ ਕਬੂਤਰ ਇਦਾਂ ਦੇ ਖਾਨੇ 'ਚ ਪਾ ਦਿਓ ਜਿਹਦੇ 'ਚ ਪਰ ਨਾ ਮਾਰੇ, ਇਕੱਠਾ ਜਿਹਾ ਹੋ ਕੇ ਬਹਿ ਜੇ ਬਸ, ਝੜਨਾ ਨਹੀਂ ਚਾਹੀਦਾ ਦੋ ਚਾਰ ਮਿੰਟ। ਗੰਦ ਬਹੁਤ ਪਿਆ ਸੀ ਮੀਂਹ ਕਰਕੇ, ਖੁੱਡਿਆਂ 'ਚ ਪਾਣੀ ਪੈ ਗਿਆ ਉੱਪਰ ਵਾਲਿਆਂ 'ਚ, ਤੇ ਕਬੂਤਰ ਕੱਢ ਲਏ ਵੱਡੇ। ਆ ਜਾਲ ਕਿਤੇ ਖੁੱਲ ਗਿਆ, ਤਿੰਨ ਕਬੂਤਰ ਉੜ ਗਏ ਆ ਵੱਡੇ, ਇੱਕ ਤੇ ਆ ਫਿਰਦਾ ਚੀਨਾ, ਆਪਣਾ ਮੇਨ ਕਬੂਤਰ ਆ ਇਹ, ਬਹੁਤ ਪੁਰਾਣਾ, ਪਹਿਲੇ ਸਮਿਆਂ 'ਚ ਕਿਤੇ ਉੜਿਆ ਇਹ। ਹੋ ਗਿਆ ਇਹਨੂੰ ਪੰਦਰਾਂ ਵੀਹ ਮਿੰਟ ਹੋ ਗਏ ਉੜਦੇ ਨੂੰ, ਘਰ ਨਹੀਂ ਪਰਲਾ ਚੇਤਾ ਹੈਗਾ ਕਿਉਂਕਿ ਟਾਈਮ ਬਹੁਤ ਹੋ ਗਿਆ ਇਹਨੂੰ ਉੱਡੇ ਉੱਡੇ ਨੂੰ। ਮੈਂ ਥੱਲੇ ਉਤਰਦਾ ਸ਼ਾਇਦ ਆ ਜੇ। ਤੇ ਇੱਕ ਕਬੂਤਰ ਉਹ ਸਾਹਮਣੇ ਕੋਠੀ ਤੇ ਬਹਿ ਗਿਆ ਵੱਡਾ, ਇੱਕ ਕਬੂਤਰ ਪਤਾ ਨਹੀਂ ਕਿੱਥੇ ਬਹਿ ਗਿਆ ਜਾ ਕੇ। ਕਿੱਧਰ ਗਿਆ ਲਾਡੀ? ਉਹ ਵੜਦਾ ਨਾ। ਲੋ ਬਾਬੇ, ਟਾਈਮ ਚਾਰ ਸਾਢੇ ਚਾਰ ਦਾ ਹੋ ਗਿਆ। ਕਬੂਤਰਾਂ ਨੇ ਉਹ ਲਹੂ ਪੀਤਾ ਨਾ ਇਹਨਾਂ ਨੇ ਅੱਜ, ਦੱਸ ਨਹੀਂ ਸਕਦਾ ਤੁਹਾਨੂੰ। ਆ ਦੋ ਰਹਿ ਗਏ ਆ ਵੱਡੇ ਕਬੂਤਰ ਜਿਹੜੇ ਨਿਕਲੇ, ਚਾਰ ਪੰਜ ਨਿਕਲੇ ਸੀਗੇ, ਬਾਕੀ ਆਈ ਵੀ ਜਾਂਦੇ ਘਰ ਨੂੰ। ਤੇ ਇੱਕ ਆਹ ਉੜਦਾ, ਇੱਕ ਆਹ ਉੜਦਾ। ਆਹ ਮੇਨ ਕਬੂਤਰ ਆ ਆਪਣੇ, ਸਾਰੀ ਨਸਲ ਵੀ ਇਸੇ ਕਬੂਤਰ ਦੀ, ਇਹਨਾਂ ਦੋਵਾਂ ਕਬੂਤਰਾਂ ਦੀ ਆ ਜਿਹੜੇ ਨਿਕਲੇ ਆ। ਘਰ ਨੂੰ ਆਉਂਦੇ ਆ, ਬਹਿੰਦੇ ਹੈ ਨਹੀਂ। ਆਹ ਤਾਂ ਬੈਠੂਗਾ ਹੁਣ ਮੈਨੂੰ ਲੱਗਦਾ ਇਹਦੇ। ਤੇ ਬਹੁਤ ਪੁਰਾਣੇ ਸੱਤ ਅੱਠ ਸਾਲ ਦਾ ਤਾਂ ਕਬੂਤਰ ਉਹੀ ਜਿਹੜਾ ਚੀਨਾ ਆਪਣਾ, ਉਮਰ ਇਹਦੀ ਵੀ ਉਨੀ ਕੀ ਆ। ਬਹਿ ਜਾਓ, ਬਹਿ ਜਾਓ। ਇੱਕ ਲਾਗੇ ਛਾਗੇ ਨਹੀਂ ਬਹਿੰਦੇ, ਜੇ ਕੋਠੀ ਕੂਠੀ ਤੇ ਕਿਤੇ ਬਹਿੰਦੇ ਵੀ ਆ, ਦੂਰ ਬਹਿੰਦੇ ਜਾ ਕੇ। ਜਾਊ ਫਿਰ ਉਹ ਕੋਠੀ ਤੇ। ਨਹੀਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਤੇਰੀ ਨੂੰ ਆਹ ਤਾਂ ਮੈਂ ਹੀ ਕੰਮ ਖਰਾਬ ਕਰ ਲਿਆ ਇੱਥੇ ਬਹਿ ਕੇ। ਹੋ ਗਿਆ ਫੇ।
ਦੂਜਾ ਵੀ ਪਤਾ ਨਹੀਂ ਮੋਢਿਆਂ ਵਾਲਾ ਵੀ ਬਹਿ ਬੂ ਗਿਆ ਇੱਥੇ ਲਾਗੇ ਹੈਗੀ ਕਿਤੇ। ਓਏ ਓਏ ਹੋਏ ਹੋਏ ਹੋਏ, ਫੇਰ ਲੰਘ ਗਿਆ। ਰੋਕੇਟ ਹੀ ਬਣੇ ਆ। ਆਹ ਤਾਂ ਬੈਠੂ ਹੁਣ ਅੰਦਰ ਹੀ ਹੋ ਜਾਈਏ ਆਪਾਂ। ਓਏ ਹੋਏ ਹੋਏ, ਨਹੀਂ ਵੀ ਨਹੀਂ ਮੰਨਦਾ ਲਾਡੀ, ਇਹ ਨਹੀਂ ਮੰਨਦੇ ਓਏ। ਆ ਦੇ ਆ ਗਿਆ ਚੀਨਾ ਯਾਰ, ਫੇਰ ਲੰਘ ਗਿਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬੇ, ਫਿਰ ਕਰਦੇ ਆ ਅੱਜ ਦੀ ਵੀਡੀਓ ਸਟਾਰਟ। ਤੇ ਇੱਧਰ ਕਹਿੰਦੇ ਗੰਦ ਚੋਬਰ ਪਾਈ ਜਾਂਦੇ ਆ। ਤੇ ਕੱਲ ਤਾਂ ਨਹੀਂ ਵਲੋਗ ਆਇਆ, ਕੱਲ ਥੋੜਾ ਬਿਜੀ ਸੀ ਕੰਮ, ਇੱਕ ਮੂਡ ਵੀ ਹੈ ਨਹੀਂ ਸੀ ਤੇ ਕੋਈ ਮੈਟਰ ਵੀ ਹੈ ਨਹੀਂ, ਮੀਂਹ ਜਿਹਾ ਪੈਂਦਾ ਸੀ ਹਨਾ, ਤੇ ਤਾਂ ਕਰਕੇ ਨਹੀਂ। ਤੇ ਵੀਰੇ ਉਹ ਜਿਹੜੀ ਬਾਜੀ ਆਪਾਂ ਜਿੱਤੀ ਹੋਈ ਸੀ, ਮੈਂ ਵੀਡੀਓ ਪਾਈ ਸੀਗੀ ਉਹ ਪਹਿਲ ਜਿਹੜੀ ਆਪਾਂ ਬੜਾ ਬੜਲੇ ਜਿੱਤੇ ਆ ਨਾ, ਉਹ ਮੈਂ YouTube ਤੇ ਨਹੀਂ ਸੀ ਪਾਈ, ਤੇ ਉਹ ਮੈਂ ਕੱਲ ਪਾਈ ਸੀਗੀ। ਤੇ ਵਲੋਗ ਨਹੀਂ ਕੋਈ ਵਲੋਗ ਇਸ ਕਰਕੇ ਨਹੀਂ ਆਇਆ ਸੀਗਾ। ਤੇ ਅੱਜ ਸਗੋਂ ਆਪਾਂ ਇੰਟਰਵਿਊ ਵੀ ਕਰਨ ਜਾਣੀ ਸੀ, ਸ਼ੇਰਾ ਯੂ ਐਸ ਏ ਆ ਵੀਰ, ਇਹ ਦਰਵੇਸ਼ ਪਿੰਡ ਤੋਂ, ਉਹਨਾਂ ਦੇ ਘਰੇ ਉਹਨਾਂ ਦੇ ਫਾਦਰ ਸਾਹਿਬ ਦੀ, ਤੇ ਉੱਥੇ ਮੀਂਹ ਕਰਕੇ ਨਹੀਂ ਜਾ ਹੋਇਆ ਕਿਉਂਕਿ ਮੌਸਮ ਨਹੀਂ ਸਹੀ ਹੈਗਾ ਤੇ ਗੱਲ ਬਣਨੀ ਨਹੀਂ ਸੀ, ਹਵਾ ਬਹੁਤ ਚੱਲਦੀ ਆ। ਤੇ ਉੱਪਰੋਂ ਵੀ ਕਹਿੰਦੇ ਖੁੱਡੇ ਖੱਡੇ ਵੀ ਚਮਕਾ ਛੱਡੇ ਆ ਸਾਰੇ। ਐਦਾਂ ਹੀ ਮਿਹਨਤ ਕਰਾਉਣੀ ਵਾ ਖੁੱਡਿਆਂ ਤੇ ਵੀ। ਓ ਉਸਤਾਦ ਜੀ, ਉਸਤਾਦ ਜੀ, ਇਦਾਂ ਹੀ ਮਿਹਨਤ ਕਰਾਉਣੀ ਮੈਂ। ਸਾਰੇ ਖਰਾਬ ਖਰੂਬ ਹੋਇਆ ਸੀਗਾ ਜਿਹੜਾ, ਟੁੱਕ ਟਕਾ ਕੇ ਪਲਸਤਰ ਕਰਾ ਲਿਆ ਜਿੱਥੋਂ ਜਿੱਥੋਂ ਮਤਲਬ ਤਰੇੜਾਂ ਸੀ ਜ਼ਿਆਦਾ ਹਨਾ, ਖਰਾਬ ਹੋਇਆ ਸੀ ਕੰਮ। ਤੇ ਰੰਗ ਕਰਾਏ ਨੂੰ ਵੀ ਛੇ ਸੱਤ ਸਾਲ ਹੋ ਗਏ, ਅੱਠ ਸਾਲ ਦੇ ਲਾਗੇ ਛਾਗੇ ਹੋ ਹੀ ਗਏ ਹੋਣੇ ਆ। ਤੇ ਹੁਣ ਬਹੁਤ ਮੱਚ ਮਰਿਆ ਸੀ, ਤੇ ਟੈਂਕੀ ਟੂੰਕੀ ਕਰਾਵਾਂਗੇ ਹੁਣ। ਤੇ ਆਇਓ ਬਾਬੇ, ਉਹ ਦਾਣਾ ਪਾਈਏ, ਦਾਣਾ ਵੀ ਨਹੀਂ ਪਾਇਆ। ਹੁਣ ਟਾਈਮ ਹੋ ਗਿਆ ਤਿੰਨ ਵਜੇ ਦੇ ਲਗਭਗ ਦਾ ਹਨਾ, ਲਾਗੇ ਛਾਗੇ ਹੋ ਗਿਆ। ਤੇ ਕੱਲ ਦਾ ਕੁਛ ਨਹੀਂ ਕੀਤਾ, ਕਬੂਤਰ ਛੱਡਣਾ ਬਾਜੀ ਤੇ ਠੀਕ ਆ, ਰੱਬ ਆਸਰੇ ਛੱਡਣਾ। ਉਹ ਵੀਰ ਨੇ ਆਪਣਾ ਸਨਮਾਨਿਤ ਕਰਨਾ ਉੱਥੇ ਤੇ ਜਾਣਾ ਉੱਦਾਂ ਬਸ। ਕਬੂਤਰੀ ਇੱਕ ਜਿਹੜੀ ਆਪਣੀ ਉਧਰ ਛੇ ਵਜੇ ਬੈਠੀ ਸੀ ਉਹ ਲੈ ਜਾਣੀ ਆ। ਗਿਆਰਾਂ ਕੁ ਵਜੇ ਗਿਰੀਆਂ ਪਾਈਆਂ ਨੂੰ ਛੇ ਸੱਤ ਮੈਂ, ਮੌਸਮ ਠੰਡਾ ਹੀ ਆ, ਕਾੜ ਕੱਢ ਜੂਗੀ, ਕੱਢ ਜੂਗੀ ਹਨਾ, ਕੱਢੂ ਕੱਢੂਗੀ ਕਾੜ। ਆਹ ਦਿਨਾਂ ਚ ਰੱਜੇ ਕਬੂਤਰ ਉੱਡਦਾ ਹੁੰਦਾ, ਬਸ ਸਵੇਰੇ ਦਾਣਾ ਨਾ ਰਿਹਾਇਸ਼ ਹੋਵੇ ਹਨਾ, ਬਾਹਲੀ ਰਹਿ ਜਾਣਾ। ਜੇ ਧੁੱਪ ਧੁੱਪ ਚੜ ਗਈ ਤੰਗ ਕਰੂਗੀ, ਜੇ ਨਾ ਧੁੱਪ ਚੜੀ ਤਾਂ ਫਿਰ ਉਹ ਦਾਣਿਆਂ ਵਾਲੇ ਵੀ ਪਾਸ ਹੋ ਜਾਣਗੇ ਹਨਾ। ਤੇ ਛੇ ਕੁ ਗਿਰੀਆਂ ਪਾਈਆਂ ਸੀ ਮੇਰੇ ਹਿਸਾਬ ਨਾਲ ਲਾਗੇ ਲੱਗ ਗਈ ਹੋਣੀ ਲਵੇ, ਹੁਣ ਦੋ ਤਿੰਨ ਦਾ ਟਾਈਮ ਹੋ ਗਿਆ। ਤੇ ਅੱਜ ਨੁਕਤੇਬਾਜ਼ੀ ਚੱਲੂਗੀ ਕੋਈ ਨਾ ਕੋਈ, ਆਪਾਂ ਕਿਸੇ ਗੱਲ ਕਰਦੇ ਮੁੱਦੇ ਤੇ ਗੱਲ ਚੱਕਾਂਗੇ ਤੇ ਵੀ ਕੀ ਲੱਲਾ ਭੱਬਾ ਹਨਾ, ਜੋ ਵੀ ਚੱਲਦਾ ਪਿਆ ਟਾਈਮ। ਤੇ ਆ ਵੀ ਕਬੂਤਰ ਆਪਾਂ ਹੁਣ ਪਰ ਪਟਾਈ ਪਟੂਈ ਇਹਨਾਂ ਦੀ ਕਰਨ ਵਾਲੀ ਉਹ ਵੀ ਕਰ ਲਈਏ।
ਜਿੰਨੇ ਵੀ ਕਬੂਤਰ ਆ ਆ ਵਿੱਚੋਂ ਮੈਂ ਹਨਾ ਦੋ ਤਿੰਨ ਕਬੂਤਰ ਆਪਾਂ ਰੋਕਣੇ ਆ, ਬਾਕੀ ਤੇ ਛੱਡਣ ਵਾਲੇ ਹੀ ਆ। ਤੇ ਬਾਜ਼ੀਆਂ ਹੋਣ ਦੇ ਲੱਛਣ ਹੀ ਹੈ ਨਹੀਂਗੇ ਹਨਾ, ਜੋ ਵੀ ਮਾਹੌਲ ਜਿਹਾ ਬਣਿਆ। ਬਾਕੀ ਦੇਖੋ ਕਰਾਂਗੇ, ਘਰਾਂ ਚੋਂ ਤਾਂ ਕਿਸੇ ਦੇ ਵੀ ਕੋਈ ਬੰਦਾ ਨਹੀਂ ਛੁਡਾ ਸਕਦਾ। ਜੇ ਕੋਈ ਕਹਿੰਦਾ ਨਾ ਵੀ ਘਰਾਂ ਚੋਂ ਵੀ ਕਬੂਤਰ ਹੋ ਜਾਣਗੇ ਜਾਂ ਇਦਾਂ ਦਾ ਕੋਈ ਸੀਨ ਨਹੀਂ ਹੋਊਗਾ, ਨਾ ਇਦਾਂ ਦਾ ਕਦੀ ਹੋ ਸਕਦਾ। ਤੇ ਬਾਕੀ ਗੱਲਾਂ ਬਣਾਉਣ ਨੂੰ ਲੋਕੀ ਬਣਾਈ ਜਾਣ, ਕੋਈ ਚੱਕਰ ਨਹੀਂ। ਘਰ 'ਚ ਅਧਿਕਾਰ ਕੋਈ ਨਹੀਂ ਦੇ ਸਕਦਾ ਕਿ ਮੈਂ ਵੀ ਇਹ ਬੰਦਾ ਰੱਖ ਨਹੀਂ ਸਕਦਾ ਜਾਂ ਆਹ ਚੀਜ਼ ਨਹੀਂ ਰੱਖ ਸਕਦਾ ਜਾਂ ਉਹ ਨਹੀਂ ਰੱਖ ਸਕਦਾ ਹਨਾ। ਬਲਦਾਂ ਦੀਆਂ ਦੌੜਾਂ ਕਦੋਂ ਦੀਆਂ ਬੈਨ ਹੋਈਆਂ, ਪਰ ਬਲਦ ਅੱਜ ਵੀ ਘਰੇ ਬੰਨੇ ਲੋਕਾਂ ਦੇ ਹਨਾ। ਇਦਾਂ ਦਾ ਨਹੀਂ ਕਦੀ ਕੋਈ ਸੀਨ ਹੋ ਸਕਦਾ, ਇਹ ਚੀਜ਼ ਤੋਂ ਨਾ ਡਰੋ। ਮੈਨੂੰ ਕਈਆਂ ਦੇ ਕਮੈਂਟ ਆਉਂਦੇ ਸੀ ਬਾਈ ਯਾਰ ਰੱਖਣ ਤੋਂ ਵੀ ਕਹਿਣਗੇ, ਮੈਂ ਕਿਹਾ ਇਦਾਂ ਦਾ ਕੋਈ ਸੀਨ ਨਹੀਂ ਵੀਰੇ, ਨਾ ਇਦਾਂ ਕੋਈ ਅੱਜ ਤੱਕ ਕੋਈ ਬਣਿਆ ਕਿ ਘਰਾਂ ਚੋਂ ਛੁਡਾ ਸਕਦੇ ਆ। ਤੇ ਬਾਕੀ ਜੋ ਵੀ ਆ ਬਾਬਿਓ, ਆਹ ਕਬੂਤਰੀ ਛੱਡਾਂਗੇ ਕੱਲ ਨੂੰ, ਆਹ ਵਾਲੀ ਦੇਖਦੇ ਆ ਕੀ ਬਣਦਾ ਹਨਾ। ਇਹ ਪੂਛ ਕਰਨੀ ਆਪਾਂ ਗੂੜੀ ਥੋੜੀ ਜੀ, ਰੰਗ ਨਾਲ ਮਾੜੀ ਲਵੇੜਨੀ ਪਊਗੀ, ਕੋਈ ਗੱਲ ਜੇ ਬੱਦਲ ਰਿਹਾ ਫਿਰ ਰੰਗ ਕਲੀਅਰ ਨਹੀਂ ਹੋਣਾ। ਚੈੱਕ ਕਰ ਲਓ ਯਾਰ। ਛੱਡਣਾ ਮੋਟਾ ਵੀ ਸੀ, ਮੋਟਾ ਹੁਣ ਮੈਂ ਨਹੀਂ ਛੱਡਣਾ। ਓਏ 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 ਓਏ, ਨਾ ਪੁੱਤ ਨਾ, ਇਦਾਂ ਇਹ ਤਾਂ ਕੰਮ ਗਲਤ ਹੈ ਤੇਰੇ ਲਈ। ਚੱਲ ਬੇਟੇ, ਹੁਣੇ ਪਰ ਤੜਾ ਲਾਣਾ ਸੀ, ਉਹ ਪੱਖਾ ਚੱਲਦਾ ਸੀ ਇੱਧਰ ਬਿਨਾਂ ਜਾਲੀ ਵਾਲਾ, ਹੋਰ ਹੀ ਨਹੀਂ ਕੰਮ ਹੋ ਗਿਆ ਨਾ। ਉਹਦਾ ਤਾਂ ਮੈਂ ਮੂਹਰੇ ਹੀ ਖੜਾ ਸੀ ਇੱਥੇ। ਤੇ ਲਓ ਬਾਬਿਓ, ਮੈਂ ਬਦਾਮ ਛਿੱਲਾਂ, ਬਦਾਮ ਛਿੱਲਣ ਵਾਲੇ ਪਏ ਆ, ਬਦਾਮ ਛਿੱਲ ਕੇ ਇਹਨਾਂ ਕਬੂਤਰਾਂ ਨੂੰ ਬਦਾਮ ਪਾਉਂਦੇ ਆ ਤੇ ਕਣਕ ਕਣਕ ਪਾ ਕੇ ਸਾਰਿਆਂ ਦਾ ਕੰਮ ਨਿਬੇੜੀਏ ਹਨਾ। ਆਏ ਹੋਏ ਪਹਿਲਾਂ ਛਿੱਲ ਲਈਏ। ਬਾਬਿਓ, ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਕਬੂਤਰ ਦੀ ਪਛਾਣ ਕਿੱਦਾਂ ਹੁੰਦੀ ਆ, ਵੀ ਚੰਗੀਆਂ ਚੀਜ਼ਾਂ ਕੀ ਆ ਤੇ ਕਿੱਦਾਂ ਹਨਾ। ਅੱਜ ਗੱਲਾਂ ਬਾਤਾਂ ਹੀ ਕਰਾਂਗੇ ਕਿਉਂਕਿ ਮੌਸਮ ਇਦਾਂ ਦਾ ਹੀ ਆ ਤੇ ਕਬੂਤਰ ਵੀ ਨਹੀਂ ਡਾ ਹੁੰਦੇ ਤੇ ਵੀਡੀਓ ਬਣਦੀ ਨਹੀਂ। ਕੱਲ ਵੀ ਇਸੇ ਚੱਕਰ 'ਚ ਨਹੀਂ ਵੀਡੀਓ ਆਈ। ਤੇ ਆਹ ਬਾਬੇ ਜਿਹੜੇ ਕਬੂਤਰ ਦਾ ਗਬਲਾ ਪਰ ਜਿੱਦਾਂ ਤਿੰਨ ਪਰ ਆ ਨਾ, ਜਿੰਨੇ ਪਰ ਵੀ ਚੌੜੇ ਹੋਣਗੇ ਉਹ ਵੀ ਕਬੂਤਰ ਵਧੀਆ। ਤੇ ਚਲੋ ਝੜੇ ਝੁੜੇ ਪੈ ਗਏ ਹਨਾ ਕਬੂਤਰ, ਹੁਣ ਵੱਡਾ ਕਬੂਤਰ ਆ। ਆ ਜਿੱਦਾਂ ਗਬਲਾ ਨੌਵਾਂ ਪਰ ਜਿਹੜਾ ਨਾ, ਆਹ ਵਾਲਾ ਪਰ ਨੌਵਾਂ, ਇਹ ਤਿੰਨਾਂ ਪਰਾਂ ਦਾ ਦੋ ਪਰਾਂ ਤੋਂ ਵੱਡਾ ਹੋਊਗਾ। ਮਤਲਬ ਇਹ ਨਹੀਂ ਕਿ ਜ਼ਰੂਰੀ ਕਿ ਇਹੀ ਪਾਸ ਹੋਣਾ, ਕਹਿਣ ਵਾਲੇ ਇਹ ਨਿਸ਼ਾਨੀਆਂ ਹੁੰਦੀਆਂ ਵੀ ਚੰਗੇ ਕਬੂਤਰ ਦੀਆਂ। ਜੇ ਆਪਾਂ ਕੁਝ ਦੇਖੀਏ, ਕਈ ਵੇਲੇ ਇਹ ਚੀਜ਼ਾਂ ਨਹੀਂ ਵੀ ਹੁੰਦੀਆਂ, ਉਹ ਵੀ ਕਬੂਤਰਬਾਜੀ ਜਿੱਤ ਜਾਂਦੇ। ਇਹ ਜਿਹੜੇ ਵਹਿਮ ਹੀ ਆ। ਬਾਕੀ ਬਾਕੀ ਚਲੋ ਜੋ ਹੁੰਦੀ ਆ ਵੀ ਚੰਗਾ ਕਬੂਤਰ ਜਿਹੜਾ ਉੜਦਾ ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨਾ, ਤੇ ਆਹ ਹੀ ਆ। ਤੇ ਆਹ ਅੱਖ ਬਾਬਿਓ, ਆਹ ਅੱਖ ਜਿਹੜੀ ਕਾਲਾ ਡੇਲਾ ਨਾ, ਇਹਦੇ ਨਾਲ ਇੱਕ ਹੋਰ ਕਾਲਾ ਬਣਦਾ ਨਾ ਸਰਕਲ ਜਿਹਾ, ਇਹ ਜਿੰਨਾ ਗੂੜਾ ਹੋਊਗਾ ਓਨੇ ਕਬੂਤਰ ਭੱਜਣ ਦੇ ਚਾਂਸ ਘੱਟ ਹੁੰਦੇ ਆ। ਮਤਲਬ ਇਹ ਚੰਗੇ ਕਬੂਤਰ ਦੀਆਂ ਨਿਸ਼ਾਨੀਆਂ ਹੀ ਆ, ਇਹ ਨਹੀਂ ਕਿ ਵੀ ਠੱਪਾ ਹੀ ਲਾ ਦੇਣਾ ਆਪਾਂ ਵੀ ਜਿਹਦਾ ਇਹ ਹੋਇਆ ਤਾਂ ਭੱਜਣਾ ਹੀ ਨਹੀਂ ਹਨਾ। ਕਈ ਵੇਲੇ ਕਬੂਤਰ ਬੰਦੇ ਕਿਸੇ ਦੇ ਪਿੱਛੇ ਲੱਗ ਕੇ ਵੀ ਭੱਜ ਜਾਂਦਾ।
ਦੂਜਾ ਪੰਜੇ ਜਿੰਨੇ ਖੁਸ਼ਕ ਹੋਣਗੇ, ਲਾਲ ਹੋਣਗੇ ਪੰਜੇ, ਉਹ ਬੰਦਾ ਦੇ ਦਿੰਦਾ ਜਿਹਨੂੰ ਪਰਖ ਹੋਵੇ। ਪੰਜੇ ਲਾਲ ਹੋਣਗੇ ਤਾਂ ਖੂਨ ਤੋਂ ਪਤਾ ਲੱਗਦਾ ਕਬੂਤਰ 'ਚ ਖੂਨ ਪੂਰਾ ਜਾਂ ਇਹ ਕਮੀਆਂ ਚੈੱਕ ਹੋ ਜਾਂਦੀਆਂ, ਠੀਕ ਆ। ਥੱਲੇ ਕਬੂਤਰ ਗੋਲ ਹੋਣਾ ਚਾਹੀਦਾ, ਜੋੜ ਬੰਦ। ਕਈ ਕਹਿੰਦੇ ਜੋੜ ਬੰਦ ਹੋਣਾ ਚਾਹੀਦਾ ਕਬੂਤਰ ਦਾ, ਵੀ ਖੁੱਲੇ ਜੋੜਾਂ ਵਾਲੇ। ਇੱਥੇ ਬਾਬੇ ਖੁੱਲੇ ਜੋੜਾਂ ਵਾਲੇ ਵੀ ਜਿੱਤਦੇ ਆ। ਜਿਹੜੀ ਆਪਣੀ ਉਧਰ ਬੜਲੇ ਜਿੱਤੀ ਆ, ਉਹਦੀ ਪੂਰੀ ਉੱਦਾਂ ਉਂਗਲ ਪੈਂਦੀ ਜੋੜ 'ਚ ਪਿੱਛੇ, ਜੋੜ ਪੂਰਾ ਖੁੱਲਾ ਆ ਉਹਦਾ। ਤੇ ਇਦਾਂ ਦਾ ਨਹੀਂ ਸੀਨ ਹੁੰਦਾ ਵੀ ਚਲੋ ਠੀਕ ਆ, ਹਰ ਇੱਕ ਨੇ ਆਪਣੇ ਆਪਣੇ ਸੋਚ ਆ ਨਾ। ਆਪਾਂ ਤੇ ਬਸ ਕਬੂਤਰ ਚੰਗਾ ਹੋਵੇ, ਆਪਦੀ ਨਸਲ ਹੋਵੇ ਤੇ ਪਤਾ ਹੁੰਦਾ ਵੀ ਆਹ ਇੰਨੇ ਉੱਡਦੇ ਆ ਤੇ ਜਾ ਕੇ ਬਾਜੀ ਛੱਡ ਦਈਦਾ, ਪਰ ਕਦੀ ਅੱਜ ਤੱਕ ਦੇਖਿਆ ਨਹੀਂ। ਬਾਕੀ ਚਲੋ ਆਹ ਪਰਖਾਂ ਹੁੰਦੀਆਂ ਉਹਦਾ ਚੰਗੇ ਕਬੂਤਰ ਦੀਆਂ ਨਾ। ਤੇ ਉੱਤੋਂ ਜਿੰਨਾ ਸਿਰ ਆਹ ਚਪਟਾ ਹੋਊਗਾ, ਆਹ ਜਿਹੜਾ ਸਿਰ ਜਿੰਨਾ ਚਪਟਾ, ਉਹਨੇ ਕਬੂਤਰ ਚੀੜੇ ਵੱਧ ਹੋਣਗੇ। ਤੇ ਆਹ ਚੀਜ਼ ਤੋਂ ਥੱਲੇ ਥੱਲੇ ਨੀਵੇਂ ਨੀਵੇਂ ਜਿਹੇ ਦੌੜਦੇ, ਬਾਹਲੇ ਉੱਚੇ ਨਹੀਂ ਜਾਂਦੇ ਕਬੂਤਰ ਇਹ ਵਾਲੇ। ਤੇ ਬਾਕੀ ਕਈ ਇੱਕ ਵੀਰ ਦਾ ਕਮੈਂਟ ਹੋਰ ਆਇਆ ਸੀਗਾ ਕਿ ਦਸ ਕਲੀ, ਕਲੀ ਦਾ ਕੀ ਮਤਲਬ ਹੁੰਦਾ ਨਾ, ਜਿਨ੍ਹਾਂ ਨੂੰ ਨਹੀਂ ਪਤਾ ਵੀਰੇ, ਜਿਹੜੇ ਆ ਮੋਹਰਲੇ ਦਸ ਪਰ ਹੁੰਦੇ ਆ ਨਾ, ਇਹਨੂੰ ਆਪਾਂ ਕਲੀਆਂ 'ਚ ਗਿਣ ਲੈਂਦੇ ਆ। ਆਹ ਪੁੱਠੀਆਂ ਕਲੀਆਂ ਹੁੰਦੀਆਂ ਜਿਹੜੀਆਂ ਪਿਛਲੀਆਂ ਹੁੰਦੀਆਂ ਆ, ਝਾਲਰਾਂ ਆਹ ਵਾਲੀਆਂ, ਕਬੂਤਰ ਇਹਨਾਂ ਦੇ ਸਿਰ ਤੇ ਵੀ ਉੱਡਦਾ। ਜੇ ਆ ਕੱਛਾ ਵੀ ਝਾੜ ਜਾਂਦਾ ਤੇ ਕਬੂਤਰ ਤਾਂ ਵੀ ਨਹੀਂ ਉੱਡਦਾ। ਤੇ ਬਾਕੀ ਜ਼ਰੂਰੀ ਜਿਹੜੀਆਂ ਇਹਦਾ ਮੱਖੀਆਂ ਸਿੱਟ ਕੇ ਬੈਠਾ ਕਬੂਤਰ ਆ ਉੱਪਰਲੇ ਪਰ ਜਿਹੜੇ ਆਹ ਆਹ ਵਾਲੇ, ਇਹ ਵੀ ਝੜੇ ਹੋਣ ਤਾਂ ਕਬੂਤਰ ਜ਼ੋਰ ਨਹੀਂ ਮਾਰਦਾ, ਇਹ ਵੀ ਜ਼ਰੂਰੀ ਆ। ਜਿਹੜੀਆਂ ਮੱਖੀਆਂ ਆ ਨਾ, ਇਹ ਸਭ ਤੋਂ ਜ਼ਰੂਰੀ ਆ ਪਰਾਂ ਤੋਂ ਵੀ। ਜਿਹੜੇ ਆਪਣੇ ਦਸ ਕਲੀਆਂ ਹੁੰਦੀਆਂ ਨਾ, ਆਹ ਦਸ ਪਰ ਇੱਧਰੋਂ ਸ਼ੁਰੂ ਹੋ ਜਾਓ, ਦਸ ਪਰ ਜਿੱਥੇ ਤੱਕ ਆ ਪਰ ਮੁੜਦੇ ਆ, ਦੇਖੋ ਆ ਪਰ ਇੱਕ ਇੱਧਰ ਨੂੰ ਮੁੜ ਗਿਆ, ਇੱਕ ਇੱਧਰ ਨੂੰ ਮੁੜ ਗਿਆ, ਇੱਥੇ ਤੱਕ ਕਲੀਆਂ ਹੁੰਦੀਆਂ। ਦਸ ਕਲੀਆਂ ਇਹ ਹੁੰਦੀਆਂ ਵੀਰੇ, ਜਿਨ੍ਹਾਂ ਨੂੰ ਨਹੀਂ ਪਤਾ। ਬਾਕੀ ਤਕਰੀਬਨ ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਆ। ਦੂਜਾ ਇੱਕ ਵੀਰ ਨੇ ਹੋਰ ਕਮੈਂਟ ਕੀਤਾ ਸੀਗਾ ਤੇ ਉਹ ਬਾਈ ਕਹਿੰਦਾ ਸੀਗਾ ਵੀ ਕਬੂਤਰ ਜਿੱਦਾਂ ਮਤਲਬ ਆਪਾਂ ਛੱਡੀ ਦਾ ਲਾਸਟ ਟਾਈਮ ਭੱਜ ਜਾਂਦੇ ਆ ਤੇ ਉਹਨਾਂ ਦਾ ਕੀ ਰੀਜ਼ਨ ਆ? ਵੀਰੇ ਕਿਤੇ ਨਾ ਕਿਤੇ ਸਾਂਭ ਵੀ ਹੁੰਦੀ। ਜਦੋਂ ਕਬੂਤਰ ਮਾੜਾ ਹੋ ਜਾਂਦਾ ਨਾ ਐਂਡ ਨੂੰ, ਆਪਾਂ ਕਹਿੰਦੇ ਜੀ ਤਕੜਾ ਉਹ ਚੱਲ ਗਿਆ ਇੱਦਾਂ ਨਾ, ਵੀ ਤਕੜਾ ਹੀ ਤਾਂ ਚੱਲ ਗਿਆ। ਕਬੂਤਰ ਵੀਰੇ ਐਂਡ ਤੇ ਜਿਹੜਾ ਚੜਾਈ ਮਾਰ ਕੇ ਜਾਂਦਾ, ਸੱਤਰ ਪਰਸੈਂਟ ਇਹੀ ਹੁੰਦਾ ਕਿ ਕਬੂਤਰ ਤੰਗ ਹੋ ਕੇ ਗਿਆ। ਜਦੋਂ ਕਬੂਤਰ 'ਚ ਕੋਈ ਕਮੀ ਪੇਸ਼ੀ ਆ, ਕਬੂਤਰ ਨੇ ਜਾਣਾ ਤੇ ਘਰ ਲੱਭਣ ਲੱਗ ਪਊਗਾ, ਜਾਂ ਤੰਗ ਹੋ ਕੇ ਕਰੀ ਉੱਤੇ ਗਿਆ ਤੇ ਥੱਲੇ ਆਉਣ ਦੀ ਉਹਦੀ ਹਿੰਮਤ ਹੀ ਨਹੀਂ ਹੁੰਦੀ, ਕਬੂਤਰ ਉੱਤੋਂ ਹਿੱਲ ਜਾਂਦਾ, ਠੀਕ ਆ। ਤੀਹ ਪਰਸੈਂਟ ਹੁੰਦਾ ਕਿ ਨਸਲ ਭੱਜੇ, ਸੱਤਰ ਪਰਸੈਂਟ ਤਾਂ ਆਪਣੇ ਬੰਦੇ ਦੀ ਗੇਮ ਤੇ ਹੁੰਦਾ। ਕਿ ਸਿਆਣੇ ਨੇ ਸਹੀ ਕਿਹਾ ਵੀ ਮਾੜਾ ਖਿਡਾਰੀ ਚੰਗੇ ਕਬੂਤਰ ਨੂੰ ਵੀ ਹਰਾ ਲੈਂਦਾ, ਚੰਗਾ ਖਿਡਾਰੀ ਮਾੜੇ ਨੂੰ ਵੀ ਜਿਤਾ ਲੈਂਦਾ, ਠੀਕ ਆ। ਜ਼ਰੂਰੀ ਨਹੀਂ ਹੁੰਦਾ ਕਿ ਸੌ ਪਰਸੈਂਟ ਕਬੂਤਰ ਦੀ ਨਸਲ 'ਚ ਹੀ ਨੁਕਸ ਆ। ਕਦੀ ਵੀ ਜੋੜਾ ਨਾ ਤੋੜੋ। ਇੱਕ ਦੋ ਜਿਹੜੇ ਕਬੂਤਰ ਲਾਸਟਾਂ 'ਚ ਭੱਜਦੇ ਆ ਨਾ, ਉਹ ਸਗੋਂ ਵਧੀਆ ਜੋੜਾ ਹੁੰਦਾ। ਜਿਹੜੇ ਐਂਡ ਤੇ ਤੁਰ ਕੇ ਉੱਡਦੇ ਆ, ਉਹ ਜਿੱਦਣ ਖੜ ਗਏ ਉਹਨੀ ਕੱਲਿਆਂ ਨੇ ਮਾਂਜਣੀ ਆ। ਜੇ ਚਾਰ ਭੱਜ ਗਏ ਨਾ, ਇੱਕ ਵੀ ਖੜ ਗਿਆ, ਉਹ ਚਾਰਾਂ ਦਾ ਘਾਪਾ ਪੂਰਾ ਕਰ ਦੇਣਾ ਇੱਕ ਨੇ। ਤੇ ਇਹ ਨਹੀਂ ਹੁੰਦਾ ਕਿ ਆਪਣੇ ਯਾਰ ਚਾਰ ਪੰਜ ਬਾਜ਼ੀਆਂ ਮਤਲਬ ਕਬੂਤਰ ਚੱਲ ਗਿਆ, ਦੋ ਦੋ ਤਿੰਨ ਛੱਡੀਆਂ, ਹਾਂ ਜੀ ਭੱਜ ਗਿਆ ਤੇ ਜੋੜਾ ਤੋੜ ਦੋ ਨਾ। ਜਿਹੜਾ ਲਾਸਟ ਟਾਈਮ ਤੇ ਕਬੂਤਰ ਭੱਜਦਾ ਨਾ, ਉਹਨੂੰ ਪਰਖੋ। ਪੰਜ ਸੱਤ ਦਸ ਬਾਜ਼ੀਆਂ ਛੱਡੋ, ਉਹਦੇ ਨਾਲ ਦੇ ਬੱਚੇ ਹਰੇਕ ਸਾਲ ਕਢਾਓ। ਜਿੱਦਣ ਉਹ ਖੜ ਗਿਆ, ਆਪਣੀ ਇੱਥੇ ਨੰਗਲ ਸਪਰੋੜ ਕਬੂਤਰੀ ਦੇ ਤਿੰਨ ਕੁ ਚਾਰ ਘੰਟੇ ਦੀ ਵਿੱਥ ਪਾਈ ਸੀਗੀ ਤੇ ਉਹ ਕਬੂਤਰੀ ਮਿਲੀ ਨਹੀਂ ਸੀ ਉੱਥੇ। ਦੂਜੇ ਦਿਨ ਵੀ ਬਾਰਾਂ ਇੱਕ ਵਜੇ ਤੱਕ ਉੱਡਦੀ ਰਹੀ, ਆਪਾਂ ਭੜਕਾਉਂਦੇ ਰਹੇ। ਤੇ ਉਹ ਸ਼ਹਿਰ ਹੀ ਹੈ ਜਿਹਦਾ ਲਵਲੀ ਸ਼ਹਿਰ ਪੈ ਜਾਂਦਾ ਇੱਧਰ ਨੂੰ, ਉੱਥੋਂ ਫਿਰ ਦੂਜੇ ਦਿਨ ਹਿੱਲ ਹੁੱਲ ਗਈ ਹੈ ਨਾ, ਜਦੋਂ ਕਬੂਤਰ ਨਹੀਂ ਸੀ ਉੱਡਦੇ, ਨਾਲ ਇਕੱਲੀ ਰਹਿ ਗਈ ਉੱਥੇ। ਤੇ ਵੀਰੇ ਉਹਦੇ ਨਾਲ ਦੇ ਸੱਤ ਕਬੂਤਰ ਛੱਡੇ ਸੀ ਹਰੇਕ ਸੀਜ਼ਨ 'ਚ ਦੋ ਦੋ ਤਿੰਨ ਤਿੰਨ ਛੱਡੀ ਦੇ ਸੀ ਉਹਦੇ, ਚਾਰ ਪੰਜ ਸੀਜ਼ਨ ਛੱਡੇ, ਅਸੀਂ ਜੋੜਾ ਨਹੀਂ ਮੈਂ ਤੋੜਿਆ, ਕਿਉਂਕਿ ਅੜਾਵੇ ਘਰੇ ਅੰਤਾ ਦੇ ਅੜਾਵੇ ਸੀ ਉਹ। ਉਹ ਕੱਲੀ ਕਬੂਤਰੀ ਖੜੀ ਉੱਥੇ, ਉਹ ਕੱਲੀ ਨੇ ਤਿੰਨ ਚਾਰ ਘੰਟੇ ਦੀ ਵਿੱਥ ਪਾਤੀ, ਉਹਨੇ ਸਾਰਿਆਂ ਦੇ ਘਾਪੇ ਪੂਰੇ ਕਰਤੇ। ਮਤਲਬ ਉਹੀ ਮੈਂ ਤਾਂ ਚਲੋ ਬੱਚੇ ਹੀ ਦੋ ਦੋ ਤਿੰਨ ਤਿੰਨ ਕਢਾਉਂਦਾ ਸੀ ਨਾ, ਵੀ ਹਰੇਕ ਸੀਜ਼ਨ ਇੱਕ ਛੱਡ ਲਿਆ ਜਾਂ ਦੋ ਛੱਡ ਲਏ ਹਨਾ, ਚੈੱਕ ਕਰ ਲੈਣਾ। ਉੱਦਾਂ ਤੁਸੀਂ ਪੰਜ ਸੱਤ ਬੱਚੇ ਜੇ ਕਢਾਏ ਆ ਨਾ, ਜੇ ਤੁਹਾਨੂੰ ਲੱਗਦਾ ਪਿੰਡ ਵੱਡਾ ਆ ਤਾਂ ਉੱਤੇ ਕਬੂਤਰ ਇੱਦਾਂ ਦਾ ਜਾਣ ਵਾਲਾ ਛੱਡ ਕੇ ਦੇਖੋ, ਰਿਸਕ ਲੈਣਾ ਚਾਹੀਦਾ ਤੇ ਪਾਸ ਵੀ ਹੁੰਦਾ ਰਿਸਕ, ਚੱਲ ਵੀ ਜਾਂਦਾ ਹਨਾ। ਦੂਜਾ ਇੱਕ ਵੀਰ ਕਹਿੰਦਾ ਸੀਗਾ ਵੀ ਕਬੂਤਰ ਵੱਡੇ ਹੋਣੇ ਚਾਹੀਦੇ ਜਾਂ ਪਤਲੇ, ਐਦਾਂ ਦਾ ਵੀ ਕੋਈ ਸੀਨ ਨਹੀਂ ਹੁੰਦਾ। ਕਬੂਤਰ ਜਿੰਨਾ ਪਤਲਾ ਹੋਊਗਾ ਨਾ, ਹਿੱਕ ਚੌੜੀ ਹੋਊਗੀ ਆ ਮੋਹਰਿਓਂ, ਪਤਲਾ ਹੋਊਗਾ, ਪਤਲੇ ਸਰੀਰ ਦਾ, ਲੋ ਨੂੰ ਵੱਧ ਮਚਣਗੇ ਉਹ। ਜਿਹੜੇ ਮੋਟੇ ਮੋਟੇ ਕਬੂਤਰ ਹੁੰਦੇ ਨਾ, ਉਹ ਤੁਸੀਂ ਦੇਖ ਲਿਓ ਐਂਡ ਤੇ ਬਾਜੀ ਖਤਮ ਹੁੰਦੀ ਨੂੰ ਵੀ ਕਈ ਵੇਲੇ ਬਿਲਕੁਲ ਖਤਮ ਹੋ ਕੇ ਬਹਿਣਗੇ। ਜਿਹੜੇ ਪਤਲੇ ਪਤਲੇ ਕਬੂਤਰ ਹੋਣਗੇ ਉਹ ਆਪ ਦਾ ਸਰੀਰ ਰੱਖ ਕੇ ਬਹਿੰਦੇ ਆ, ਕਿਉਂਕਿ ਉਹਨਾਂ 'ਚ ਜਾਨ ਉਨੀ ਕੁ ਹੁੰਦੀ ਆ, ਉਹ ਆਪ ਦਾ ਮੱਚਦੇ ਨਹੀਂ। ਜਿਹੜੇ ਵੱਡੇ ਕਬੂਤਰ ਹੁੰਦੇ ਮੋਟੇ, ਉਹਨਾਂ 'ਚ ਚਰਬੀ ਹੁੰਦੀ ਆ ਅੱਧੀ, ਤਾਂ ਉਹੀ ਗਾਲ ਜਾਂਦੇ ਹੋਣ, ਚਰਬੀ ਚੁਰਬੀ ਝੜ ਕੇ ਕਬੂਤਰ ਕਾਲੇ ਹੋ ਜਾਂਦੇ। ਪਤਲਾ ਕਬੂਤਰ ਜਿਹੜਾ ਬੋਤਲ ਵਾਂਗੂ ਹੋਊਗਾ ਨਾ, ਮੂਹਰੇ ਥੋੜ੍ਹਾ ਜਿਹਾ ਇੱਦਾਂ ਹਲਕਾ ਜਿਹਾ ਛਾਤੀ ਭਾਰੀ, ਜਿੱਦਾਂ ਆਹ ਹੀ ਮਤਲਬ ਛਾਤੀ ਭਾਰੀ, ਕਬੂਤਰ ਪਤਲਾ ਥੱਲਿਓਂ। ਇਹ ਕਬੂਤਰ ਪੂਰੇ ਲੋ ਵਾਲੇ ਕਬੂਤਰ ਆਹ, ਸਿਰੇ ਦੀ ਜਿੱਦਾਂ ਲੋ ਪੈਂਦੀ ਹੋਊਗੀ ਤਾਂ ਉੱਥੇ ਕਬੂਤਰ ਕੱਢ ਕੱਢਦੇ ਆ। ਤੇ ਇੱਦਾਂ ਦਾ ਨਹੀਂ ਕੋਈ ਹੁੰਦਾ ਵੀ ਮੋਟਾ ਪਤਲਾ, ਜਿਹੜਾ ਜਿੰਨੇ ਵੀ ਜਿੱਦਾਂ ਜਿਹੜੀਆਂ ਦੂਸਰਾ ਦਸਰਾ ਛੱਡਦੇ ਉੱਥੇ ਸਰੀਰ ਭਾਰੇ ਵਾਲੇ ਕਬੂਤਰ ਹੀ ਚੱਲਦੇ ਜ਼ਿਆਦਾ, ਕਿਉਂਕਿ ਸਰੀਰ ਹੋਊਗਾ ਤੇ ਦੂਸਰ ਦੂਜੇ ਦਿਨ ਉੱਡੂਗਾ। ਬਾਕੀ ਚਲੋ ਗੇਮ ਵੀ ਖਿਡਾਰੀਆਂ ਤੋਂ ਹੈਗੀ ਆ, ਤਾਂ ਗੇਮ ਵੀ ਆ ਨਾ, ਗੇਮ ਵੀ ਉਡਾ ਜਾਂਦੀ, ਕੋਈ ਢੀਡਾ ਨਹੀਂ। ਪਰ ਜ਼ਿਆਦਾ ਚਿਰ ਤੁਸੀਂ ਦੇਖ ਲਿਓ ਦੂਸਰ 'ਚ ਜਿੰਨੇ ਵੀ ਖਿਡਾਰੀ ਕਬੂਤਰ ਛੱਡਣਗੇ ਮੋਟੇ ਤਾਜ਼ੇ ਇੱਦਾਂ ਦੇ ਹੋਣਗੇ, ਭਾਰੇ ਭਾਰੇ ਕਬੂਤਰ ਹੋਣਗੇ, ਤੇ ਉਹੀ ਦੂਸਰ 'ਚ ਬਾਹਲਾ ਕਾਮਯਾਬ ਹੁੰਦੇ ਆ। ਜਿਹੜੇ ਪੰਜ ਚਾਰ ਟਾਈਮ ਉਹਨਾਂ ਕੀ ਲਾਉਂਦੇ ਘਰੇ, ਪੰਜ ਸੱਤ ਚਾਰ ਪੰਜ ਘੰਟੇ ਉੱਡਦੇ ਆ ਤੇ ਪੰਜ ਪੰਜ ਦੇ ਨੂੰ ਢਾਂਗੀ ਭੜਕਾਓ ਤੇ ਆ ਜਾਂਦੇ ਆ। ਜਿਹੜੇ ਕਬੂਤਰ ਪਤਲੇ ਹੁੰਦੇ ਉਹ ਚੀੜੇ ਵਾਲੇ ਹੁੰਦੇ ਆ, ਹੱਡੀ ਦੇ ਚੀੜੇ ਹੁੰਦੇ ਆ, ਤੇ ਉਹ ਜ਼ੋਰ ਹੀ ਵੱਧ ਲਾ ਜਾਂਦੇ ਆ, ਘਰੇ ਹੀ ਬਹੁਤ ਜ਼ੋਰ ਲਾਉਂਦੇ ਆ, ਬਾਹਰ ਤਾਂ ਕੀ ਬਾਹਰ ਤਾਂ ਕੀ, ਉਹਨਾਂ ਨੇ ਦੂਸਰ ਚ ਉੱਡਣਾ, ਘਰੇ ਹੀ ਉੱਥੇ ਹੀ ਬਾਜੀ ਨਿਬੇੜ ਜਾਣੀ ਉਹਨਾਂ ਨੇ। ਕਈ ਢਾਂਗੀ ਨਹੀਂ ਚੜ੍ਹਦੇ, ਆਪਾਂ ਕਹਿੰਦੇ ਯਾਰ ਢਾਂਗੀ ਨਹੀਂ ਚੜ੍ਹਿਆ, ਕੀ ਚੱਕਰ ਪੈ ਗਿਆ। ਇਹੀ ਹੁੰਦਾ ਜਿਹੜਾ ਚੀੜਾ ਕਬੂਤਰ ਉਹ ਢਾਂਗੀ ਨਹੀਂ ਚੜ੍ਹਦਾ। ਤੇ ਇੱਕ ਰੀਜ਼ਨ ਹੈਗਾ। ਤੇ ਇੱਕ ਬਾਈ ਦਾ ਹੋਰ ਕਮੈਂਟ ਸੀਗਾ ਵੀ ਵੀਰੇ ਬਦਾਮ ਕਿਹੜੇ ਪਾਉਣੇ ਚਾਹੀਦੇ ਆ। ਬਦਾਮ ਵੀਰੇ ਘੱਟ ਤੇਲ ਵਾਲੇ, ਬਾਹਲੇ ਤੇਲ ਵਾਲੇ ਨਾ ਬਦਾਮ ਪਾਓ। ਮੀਡੀਅਮ ਸਾਈਜ਼ ਦੇ ਲੈਣੇ ਫਿਰ ਮੀਡੀਅਮ ਸਾਈਜ਼ ਦੇ, ਇਹ ਮਿਕਸ ਬਦਾਮ ਨਾ ਲਓ। ਜਦੋਂ ਵੀ ਆਪਾਂ ਕਿਸੇ ਕਿਸੇ ਵੀ ਦੁਕਾਨ ਤੋਂ ਬਦਾਮ ਲੈਂਦੇ ਹਾਂ, ਉਹਨੂੰ ਕਹਾ ਇੱਕ ਇੱਕ ਮਤਲਬ ਇੱਕ ਸਾਈਜ਼ ਦਾ ਬਦਾਮ ਸਾਨੂੰ ਦੇਈ, ਚਾਹੇ ਦਸ ਰੁਪਏ ਮਹਿੰਗਾ ਦੇ ਦੇ। ਹੁੰਦੇ ਹੈਗੇ ਆ ਕਈ ਦੁਕਾਨਾਂ ਆਪਣੇ ਫਗਵਾੜੇ 'ਚ ਵੀ ਹੈਗੀਆਂ ਜਿੱਥੋਂ ਮਿਲਦੇ ਆ ਇੱਕੋ ਹੀ ਸਾਈਜ਼ ਦੇ ਬਦਾਮ। ਕੋਈ ਹੋਊਗਾ ਸੋਚੋ ਇੱਕ ਬਦਾਮ ਛੋਟਾ ਨਿਕਲ ਆਇਆ ਜਾਂ ਵੱਡਾ ਨਿਕਲ ਆਇਆ, ਨਹੀਂ ਤਾਂ ਤਕਰੀਬਨ ਇੱਕੋ ਹੀ ਸਾਈਜ਼ ਦੇ ਬਦਾਮ ਹੁੰਦੇ ਆ। ਤੇ ਜਦੋਂ ਆਪਾਂ ਬਦਾਮ ਸਾਂਭਦੇ ਆ, ਆਪਾਂ ਘਰੇ ਦੇਖਦੇ ਨਹੀਂ ਵੀ ਦਸ ਗਿਰੀਆਂ ਪਾਤੀਆਂ ਜਾਂ ਅੱਠ ਪਾਤੀਆਂ, ਪਰ ਸਾਈਜ਼ ਨਹੀਂ ਚੈੱਕ ਕਰਦੇ। ਕਿਸੇ ਦਿਨ ਆਪਾਂ ਕਹਿੰਦੇ ਯਾਰ ਕਬੂਤਰ ਨੇ ਖਿੱਚੀਆਂ ਨਹੀਂ ਗਿਰੀਆਂ, ਉਹ ਗਿਰੀਆਂ ਦਾ ਸਾਈਜ਼ ਵੱਡਾ ਹੁੰਦਾ, ਪੌਣੀਆਂ ਦਸ ਹੀ ਆ, ਪਰ ਉਹ ਸਾਈਜ਼ ਵੱਡਾ ਹੋਣ ਕਰਕੇ ਉਹ ਬਾਰਾਂ ਤੇਰਾਂ ਬਣ ਜਾਂਦੀਆਂ, ਬਸ ਉਹੀ ਦੋ ਤਿੰਨ ਗਿਰੀਆਂ ਦੀ ਰਿਹਾਇਸ਼ ਰਹਿ ਜਾਂਦੀ। ਤੇ ਕਈ ਵੀਰ ਕਹਿੰਦੇ ਆ ਵੀ ਆਪਾਂ ਅੱਜ ਯਾਰ ਦੋ ਗਿਰੀਆਂ ਤੇ ਤਿੰਨ ਗਿਰੀਆਂ ਤੇ ਕਬੂਤਰ ਛੱਡਿਆ ਸੀ, ਪਰ ਉਹ ਰਿਹਾਇਸ਼ ਲੈ ਕੇ ਬੈਠਾ, ਤਿੰਨ ਖਿੱਚੀਆਂ ਨਹੀਂ। ਉਹ ਵੀ ਵੱਡੀ ਛੋਟੀ ਦਾ ਬਹੁਤ ਫਰਕ ਪੈਂਦਾ।
ਵੀ ਜੇ ਜਿੱਦਾਂ ਹੁਣ ਸਾਵੇਂ ਆਪਾਂ ਤਿੰਨ ਪਾਉਣੀਆਂ ਨੋਰਮਲ, ਜਿੱਦਾਂ ਕਰੇ ਕਬੂਤਰ ਖਾਂਦਾ ਅੱਠ ਦਸ, ਜਿੱਦਣ ਵੱਡੀ ਗਿਰੀ ਆ ਗਈ, ਕੋਈ ਵੀ ਵੱਡੀ ਗਿਰੀ ਆ ਗਈ, ਉਹਨੇ ਭੁੱਖ ਵਧਾ ਜਾਣੀ ਆ, ਉਹ ਦਾਣੇ ਵੱਧ ਜਾਣੇ ਉਨੇ, ਉਹ ਇੱਕ ਗਿਰੀ ਉਹ ਡੇਢ ਗਿਰੀ ਦੇ ਬਰਾਬਰ ਪਹੁੰਚ ਜਾਣੀ ਜਾਂ ਦੋ ਗਿਰੀ ਦੇ, ਜੇ ਬਾਹਲੀ ਵੱਡੀ ਹੋਈ ਤਾਂ। ਕਿੱਡੀਆਂ ਕਿੱਡੀਆਂ ਗਿਰੀਆਂ ਹੁੰਦੀਆਂ ਹਨਾ। ਉੱਦਾਂ ਕੋਸ਼ਿਸ਼ ਕਰਿਆ ਕਰੋ ਜਦੋਂ ਸਾਂਭ ਵਾਲੇ ਦਿਨ ਆ ਨਾ, ਜਦੋਂ ਕਬੂਤਰ ਨੂੰ ਘਰੇ ਤੁਸੀਂ ਪਾਉਂਦੇ ਆ, ਤਿੰਨ ਚਾਰ ਗੇੜਿਆਂ ਤੇ ਕਬੂਤਰਾਂ ਨੂੰ ਪਾਉਂਦੇ ਨਾ, ਜਦੋਂ ਆਪਾਂ ਪਾਣੀ ਲਾਉਣੇ ਸ਼ੁਰੂ ਕਰਦੇ ਯਾਰ ਹੁਣ ਬਾਜੀ ਛੱਡਣੇ ਆ, ਗਿਰੀਆਂ ਜਿਹੜੀਆਂ ਆਪਾਂ ਪਾਉਂਦੇ ਨਾ ਗਿਣ ਕੇ ਸਾਈਜ਼ਦਾਰ ਗਿਣੀਆਂ ਪਾਉਣ ਲੱਗ ਪਿਆ ਕਰੋ ਵੀ ਐਦਾਂ ਦੇ ਸਾਈਜ਼ ਦੀਆਂ ਇੰਨੀਆਂ ਗਿਰੀਆਂ ਕਬੂਤਰ ਖਾਂਦਾ। ਉਹ ਚਾਰ ਡਾਰਾਂ 'ਚ ਹੀ ਤੁਹਾਨੂੰ ਪਤਾ ਲੱਗ ਜਾਣੀ ਗੇਮ ਸਾਰੀ। ਤੇ ਜਦੋਂ ਤੁਹਾਨੂੰ ਚਾਰ ਡਾਰਾਂ 'ਚ ਪਤਾ ਲੱਗ ਗਈ, ਫਿਰ ਤੁਹਾਨੂੰ ਪਤਾ ਹੋਣੀ ਆ ਯਾਰ ਆਪਾਂ ਇੰਨੀਆਂ ਗਿਰੀਆਂ ਪਾਈਆਂ ਸੀ ਇੰਨੇ ਵਜੇ ਖਾਲੀ ਹੋ ਗਈਆਂ, ਤੇ ਇੰਨੀਆਂ ਗਿਰੀਆਂ ਪਾਈਆਂ ਸੀ ਤੇ ਇੰਨੇ ਵਜੇ ਖਾਲੀ ਹੋ ਗਈਆਂ ਹਨਾ। ਉਸ ਹਿਸਾਬ ਨਾਲ ਜੇ ਤੁਸੀਂ ਅੱਠ ਗਿਰੀਆਂ ਪਾਉਂਦੇ ਤੁਹਾਨੂੰ ਪਤਾ ਵੀ ਯਾਰ ਖਾਲੀ ਕਰਦਾ। ਜੇ ਗਰਮੀ ਵੱਧ ਆ ਤੇ ਤਿੰਨ ਚਾਰ ਪਾ ਦਿਓ, ਠੀਕ ਹੈ। ਜੇ ਦਿਨ ਇੱਦਾਂ ਦੇ ਜਿੱਦਾਂ ਦੇ ਲੱਗਣ ਦੇ ਤਾਂ ਸੱਤ ਵੀ ਚੱਲੂਗੀਆਂ, ਅੱਠ ਵੀ ਚੱਲੂਗੀਆਂ, ਜੇ ਕਬੂਤਰ ਦਾ ਹਾਜ਼ਮਾ ਵਧੀਆ ਅੱਠ ਅੱਠ ਗਿਰੀਆਂ ਵਾਲੇ ਵੀ ਪਾ। ਹੁਣ ਕਬੂਤਰ ਜਿਹੜਾ ਆਹ ਦਿਨਾਂ ਚ ਉੱਡਦਾ ਨਾ, ਉਹ ਰਿਹਾਇਸ਼ੀ ਉੱਡਦੇ ਆ। ਇਹ ਨਹੀਂ ਕਿ ਸਵੇਰ ਨੂੰ ਜਦੋਂ ਬਾਜੀ ਛੱਡੋਗੇ ਏਡਾ ਪੋਟਾ ਭਰਿਆ ਪਿਆ, ਇੱਦਾਂ ਨਹੀਂ। ਸਵੇਰੇ ਖਾਲੀ ਹੋਵੇ ਕਬੂਤਰ ਆਪਦਾ ਇਸ ਹਿਸਾਬ ਨਾਲ ਦੇਖ ਲਓ, ਜਿਹੜਾ ਸਵੇਰੇ ਪੰਜ ਵਜੇ ਨੂੰ ਚਾਰ ਵਜੇ ਨੂੰ ਖਾਲੀ ਬਿਲਕੁਲ ਹੋ ਜੇ ਐਨ, ਤੇ ਉਹਦਾ ਰਾਤ ਰਹਿਣ ਗਿਰੀਆਂ ਕੋਈ ਚੱਕਰ ਨਹੀਂ, ਕਬੂਤਰ ਭੁੱਖ ਨਹੀਂ ਮਨਾਊਗਾ, ਲੰਬਾ ਵੀ ਕਬੂਤਰ ਉਹੀ ਜਾਊਗਾ। ਜੇ ਕਹੋਗੇ ਆਪਾਂ ਬਿਲਕੁਲ ਸਾਫ਼ ਕਰਕੇ ਕਬੂਤਰ ਛੱਡਾਂਗੇ ਤੇ ਉਹ ਵੀ ਨਹੀਂ ਪਾਸ ਹੋਣਾ। ਇੱਕ ਵੀਰ ਦਾ ਹੋਰ ਕਮੈਂਟ ਸੀ ਕਿ ਵੀਰੇ ਆਹ ਦਿਨਾਂ 'ਚ ਪਾਣੀ ਲਾਉਣਾ ਚਾਹੀਦਾ ਠੰਡਾ ਕਿ ਨਹੀਂ? ਨਹੀਂ ਬਾਈ, ਇਹ 'ਚ ਠੰਡਾ ਪਾਣੀ ਨਾ ਲਾਓ। ਜੇ ਤੁਹਾਨੂੰ ਲੱਗਦਾ ਯਾਰ ਹੁਮਸ ਆ ਜਾਂ ਥੋੜ੍ਹਾ ਬਾਹਲਾ ਹੈਗਾ, ਪਤਲਾ ਕਰਕੇ ਲਾ ਲਓ, ਠੀਕ ਹੈ। ਜਿੱਥੇ ਇੱਕ ਚੁਟਕੀ ਤੁਸੀਂ ਤੀਹ ਐਮ ਐਲ ਜਾਂ ਚਾਲੀ ਐਮ ਐਲ ਪਾਣੀ 'ਚ ਭੇਨੇ ਆ, ਉਹ ਅੱਧੀ ਕਰ ਦਿਓ, ਅੱਧੀ ਕਰ ਦਿਓ ਤੇ ਉਹਦਾ ਵੀਹ ਐਮ ਐਲ ਪਾਣੀ ਵਿੱਚੋਂ ਚਾਲੀ ਐਮ ਐਲ ਦੇ ਵਿੱਚੋਂ ਲਾ ਲਓ, ਠੀਕ ਆ। ਸੰਘਣਾ ਪਾਣੀ ਲਾਉਂਗੇ ਤੇ ਉਹ ਵੀ ਕਾਰਾਗਰੀ ਰਹਿ ਜਾਣੀ, ਕਬੂਤਰ ਦੇ ਹੱਡ ਜੋੜ ਦੋਗੇ, ਕਿਉਂਕਿ ਮੌਸਮ ਠੰਡਾ ਹੀ ਆ। ਅੱਜ ਇੰਨੇ ਕੁ ਪੰਜ ਸੱਤ ਦਿਨ ਹੋ ਗਏ ਨਾ, ਤੇ ਪੰਜ ਸੱਤ ਦਿਨ ਦਸ ਦਿਨ ਹੋਰ ਇੱਦਾਂ ਹੀ ਰਹਿਣਾ ਆ। ਤੇ ਆਹੀ ਵੀਰੇ ਆ ਜਿਹੜੇ ਕਮੈਂਟ ਆਏ ਸੀ ਖਾਸ ਉਹ, ਤੇ ਇੱਕ ਸੰਦੀਪ ਵੀਰ ਆ ਆਪਣਾ, ਤੇ ਸੰਦੀਪ ਵੀਰ ਹੀ ਆ ਸ਼ਾਇਦ ਨਾਮ, ਉਹ ਵੀਰ ਵੀ ਵਧਾਈਆਂ ਦਿੰਦਾ ਬਾਈ। ਉਹ ਆਪਾਂ ਜਿਹੜੀ ਬੜਲੇ ਛਿੱਟੀ ਨਾ, ਉਹਦਾ ਬਲੌਗ ਮੈਂ ਪਾਇਆ ਹੋਇਆ ਆ, ਤੇ ਉਹ ਉਸ ਮਤਲਬ ਉਹ ਪਿੰਡ ਵਾਲੀ ਵੀਡੀਓ ਦਾ ਸ਼ੋਟ ਮੈਂ ਪਾਇਆ ਹੋਇਆ ਸੀ, ਛੱਡਿਆ ਨਹੀਂ, ਤੇ ਉਹ ਸ਼ੋਟ ਆ ਇਹ, ਤੇ ਉਹ ਸ਼ੋਟ ਸੀਗਾ ਹਨਾ ਉਹ ਵਾਲਾ। ਤੇ ਠੀਕ ਆ ਹਨਾ ਬਾਬਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਜਾਣਾ ਬਾਜੀ ਤੇ, ਤੇ ਇੱਕ ਸਾਰਿਆਂ ਨੂੰ ਮੁਬਾਰਕਾਂ ਹਨਾ, ਬਾਜੀ ਦੀਆਂ ਆਪਣੀਆਂ ਫੇਰ ਖੁੱਲ੍ਹ ਗਈਆਂ। ਕਿ ਕੋਈ ਵੀ ਵੀਰ ਫੁਕਰੀ 'ਚ ਨਾ ਪਾਇਓ ਕਿ ਆਪਾਂ ਉਹਨਾਂ ਨੂੰ ਦੱਬ ਲਿਆ ਜਾਂ ਕੁਛ ਵੀ ਹਨਾ, ਤੇ ਉਹ ਚੀਜ਼ਾਂ ਨਾ ਕਰਿਓ ਵੀ ਜੋ ਹੋ ਗਿਆ ਆਪਦੀ ਗੇਮ ਚੱਲਦੀ ਆ, ਇੱਦਾਂ ਹੀ ਚੱਲਣ ਦਿਓ ਬਸ। ਕੋਈ ਲੋੜ ਨਹੀਂ ਆਪਾਂ ਜਿੱਤ ਗਏ, ਆਪਾਂ ਆਹ ਕਰ ਲਿਆ, ਆਪਾਂ ਉਹਨਾਂ ਨੂੰ ਢਾਲਿਆ, ਇੱਦਾਂ ਦੀ ਕੋਈ ਗੱਲਾਂ ਨਾ ਕਰਿਓ। ਤੇ ਠੀਕ ਆ ਬਾਬਿਓ, ਚਲੋ ਵਧਾਈਆਂ ਸਾਰਿਆਂ ਨੂੰ, ਆਪਣੀਆਂ ਬਾਜ਼ੀਆਂ ਫੇਰ ਚਾਲੂ ਹੋ ਗਈਆਂ। ਤੇ ਉਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਅੱਗੇ ਹੋ ਕੇ ਬੜਾਵਾ ਦਿੱਤਾ, ਗੇਮ ਨੂੰ ਫਿਰ ਚਲਾਈ ਆਪਣੀ ਹਨਾ, ਜੋ ਵੀ ਰੁਕਾਵਟਾਂ ਸੀ ਉਹ ਦੂਰ ਕਰਤੀਆਂ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਕੱਲ੍ਹ ਨੂੰ ਵਲੋਗ ਆਊਗਾ ਬਾਬਿਓ ਪੂਰੇ ਸੱਤ ਵਜੇ। ਅੱਜ ਥੋੜ੍ਹਾ ਜਿਹਾ ਲੇਟ ਹੋ ਜਾਣਾ ਆ, ਤੇ ਕਿਉਂਕਿ ਅੱਜ ਬਣਾਈ ਵੀ, ਅੱਜ ਵੀ ਮੀਂਹ ਪੈਂਦਾ ਰਿਹਾ ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ, ਇਸ ਕਰਕੇ ਤੁਹਾਡੇ ਨਾਲ ਜਿਹੜੇ ਕਮੈਂਟ ਆਏ ਸੀ ਉਹਨਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ ਗੱਲਾਂ ਬਾਤਾਂ। ਤੇ ਕੱਲ੍ਹ ਨੂੰ ਆਪਾਂ ਬਾਜੀ ਤੇ ਜਾਣਾ, ਉਹਦਾ ਪੂਰਾ ਵਲੋਗ ਕੱਲ੍ਹ ਨੂੰ ਪੂਰੇ ਸੱਤ ਵਜੇ ਤੁਹਾਡੇ ਤੱਕ ਪਹੁੰਚ ਜਾਊਗਾ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।